ਪੰਜਾਬੀਆਂ ਨੂੰ ਚੁਸਤ ਅਤੇ ਚਲਾਕ ਬਣਨਾ ਪਵੇਗਾ। ਜੇਕਰ ਚੁਸਤ ਅਤੇ ਚਲਾਕ ਨਾ ਬਣੇ ਤਾਂ ਪੰਜਾਬੀਆਂ ਦੇ ਘਰ ਖਾਲੀ ਹੋ ਜਾਣਗੇ, ਪੰਜਾਬੀਆਂ ਦੇ ਕੋਲੋਂ ਲੱਖਾਂ ਰੁਪਏ ਠੱਗਾਂ ਵੱਲੋਂ ਹੜੱਪ ਲਏ ਜਾਣਗੇ। ਹਰ ਰੋਜ਼ ਅਜਿਹੀਆਂ ਘਟਨਾਵਾਂ ਨੂੰ ਸਾਈਬਰ ਠੱਗਾਂ ਵੱਲੋਂ ਅੰਜਾਮ ਦਿੱਤਾ ਜਾ ਰਿਹਾ ਹੈ। ਇੱਕ ਪਾਸੇ ਪੰਜਾਬ ਸਰਕਾਰ ਤੇ ਦੂਸਰੇ ਪਾਸੇ ਸੈਂਟਰ ਸਰਕਾਰ ਵੱਲੋਂ ਇਹਨਾਂ ਸਾਈਬਰ ਇਹਨਾਂ ਆਨਲਾਈਨ ਠੱਗਾਂ ਤੇ ਵੱਡੀਆਂ ਕਾਰਵਾਈਆਂ ਕੀਤੀਆਂ ਗਈਆਂ। ਇਸ ਦੇ ਬਾਵਜੂਦ ਆਮ ਲੋਕ, ਭੋਲੇ ਭਾਲੇ ਲੋਕਾਂ ਨੂੰ ਸਾਈਬਰ ਠੱਗਾਂ ਨੇ ਠੱਗਿਆ। ਇਸ ਤੋਂ ਇਲਾਵਾ ਸੌ ਤੋਂ ਪਲੱਸ ਜਿਹੜੇ ਮੁਲਾਜ਼ਮ ਨੇ, ਜਿਹੜੇ ਕਾਨੂੰਨ ਦੇ ਰਖਵਾਲੇ ਨੇ, ਉਹ ਵੀ ਸਾਈਬਰਾਂ ਦੀ ਠੱਗੀ ਦਾ ਸ਼ਿਕਾਰ ਹੋਏ ਨੇ। ਰਾਤੋਂ ਰਾਤ ਖਾਤੇ ਖਾਲੀ ਕਰ ਲਏ ਜਾਂਦੇ ਨੇ, ਰਾਤੋਂ ਰਾਤ ਗੱਲਾਂ ਕਰਕੇ ਭਰਮਾ ਲਿਆ ਜਾਂਦਾ ਹੈ ਇਹਨਾਂ ਆਨਲਾਈਨ ਠੱਗਾਂ ਵੱਲੋਂ। ਯਾਨੀ ਕਿ ਪੰਜਾਬ ਪੰਜਾਬ ਜਿਹੜਾ ਹੈ, ਦੱਸਿਆ ਜਾ ਰਿਹਾ ਹੈ ਕਿ ਹਾਈ ਰਿਸਕ ਜ਼ੋਨ ਤੇ ਹੈ। ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਠੱਗੀਆਂ ਹੋਈਆਂ ਆਨਲਾਈਨ। ਸਾਈਬਰ ਠੱਗਾਂ ਨੇ ਵੱਡੇ ਪੱਧਰ ਤੇ ਠੱਗੀਆਂ ਮਾਰ ਕੇ ਆਪਣੇ ਘਰ ਭਰੇ ਘਰ ਭਰੇ। ਐਫ ਆਈ ਆਰ ਵੀ ਦਰਜ ਹੋਈਆਂ, ਕੁਝ ਫੜੇ ਗਏ, ਕੁਝ ਟਾਲ ਮਟੋਲ ਕਰ ਗਏ, ਕੁਝ ਦੇਸ਼ ਨੂੰ ਛੱਡ ਕੇ ਚਲੇ ਗਏ। ਲੇਕਿਨ ਪੰਜਾਬੀਓ, ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਚਲੋ ਆਮ ਲੋਕ, ਭੋਲੇ ਭਾਲੇ ਬੰਦੇ ਬੰਦਿਆਂ ਨੂੰ ਤਾਂ ਠੱਗ ਜਿਹੜੇ ਨੇ ਸਾਈਬਰ ਆਨਲਾਈਨ ਠੱਗੀਆਂ ਮਾਰਦੇ ਨੇ, ਠੱਗ ਸਕਦੇ ਨੇ, ਲੇਕਿਨ ਦੱਸਿਆ ਜਾ ਰਿਹਾ ਹੈ ਕਿ ਇੱਕ ਸੌ ਸਤਵੰਜਾ ਤੋਂ ਪਲੱਸ ਵੱਡੇ ਅਧਿਕਾਰੀ ਵੀ ਇਸ ਵਿੱਚ ਸ਼ਾਮਲ ਨੇ, ਜਿਨ੍ਹਾਂ ਦੇ ਕੋਲੋਂ ਠੱਗੀਆਂ ਮਾਰੀਆਂ ਗਈਆਂ ਨੇ। ਮੈਂ ਖਬਰ ਤੁਹਾਨੂੰ ਪੜ੍ਹ ਕੇ ਸੁਣਾ ਦੇਣਾ। ਪੰਜਾਬ ਵਿੱਚ ਸਾਈਬਰ ਠੱਗੀ ਦੀਆਂ ਘਟਨਾਵਾਂ ਪਿਛਲੇ ਸਾਲ ਕੁਝ ਸਮੇਂ ਤੋਂ ਲਗਾਤਾਰ ਵਧ ਰਹੀਆਂ ਹਨ ਅਤੇ ਹੁਣ ਹਾਲਾਤ ਇੰਨੇ ਗੰਭੀਰ ਹੋ ਗਏ ਹਨ ਕਿ ਕੇਂਦਰ ਸਰਕਾਰ ਨੇ ਪੰਜਾਬ ਪੰਜਾਬ ਰਾਜ ਨੂੰ ਹਾਈ ਰਿਸਕ ਜ਼ੋਨ ਘੋਸ਼ਿਤ ਕਰ ਦਿੱਤਾ ਹੈ। ਆਮ ਲੋਕਾਂ ਦੇ ਨਾਲ-ਨਾਲ ਉੱਚ ਅਹੁਦਿਆਂ ਤੇ ਬੈਠੇ ਅਧਿਕਾਰੀ ਵੀ ਇਹਨਾਂ ਠੱਗਾਂ ਦੀ ਚਲਾਕੀ ਤੋਂ ਬਚ ਨਹੀਂ ਸਕੇ। ਆਮ ਲੋਕ ਤਾਂ ਠੱਗੇ ਹੀ ਗਏ, ਲੇਕਿਨ ਜਿਹੜੇ ਵੱਡੇ ਅਹੁਦਿਆਂ ਤੇ ਅਧਿਕਾਰੀ ਬੈਠੇ ਨੇ, ਉਹ ਵੀ ਨਹੀਂ ਬਚ ਸਕੇ। ਹਾਲ ਵਿੱਚ ਹੀ ਇੱਕ ਦੁਖਦਾਈ ਇੱਕ ਦੁਖਦਾਈ ਮਾਮਲਾ ਸਾਹਮਣੇ ਆਇਆ, ਜਿੱਥੇ ਪੰਜਾਬ ਦੇ ਸਾਬਕਾ ਆਈਜੀ ਸਾਈਬਰ ਠੱਗੀ ਦਾ ਸ਼ਿਕਾਰ ਹੋ ਗਏ। ਮਾਨਸਿਕ ਤਣਾਅ ਕਾਰਨ ਉਹ ਇੰਨੇ ਪਰੇਸ਼ਾਨ ਹੋ ਗਏ ਕਿ ਇਸ ਦੁੱਖ ਤੋਂ ਛੁਟਕਾਰਾ ਪਾਉਣ ਲਈ ਆਪਣੀ ਜਾਨ ਤੱਕ ਦੇਣ ਲਈ ਮਜਬੂਰ ਹੋ ਗਏ, ਜਿਸ ਕਰਕੇ ਉਹਨਾਂ ਨੇ ਖੁਦਕੁਸ਼ੀ ਕਰਨ ਲਈ ਕੋਸ਼ਿਸ਼ ਕੀਤੀ, ਪਰ ਸਮੇਂ ਰਹਿੰਦੇ ਉਹਨਾਂ ਦੀ ਜਾਨ ਨੂੰ ਬਚਾ ਲਿਆ ਗਿਆ। ਪਿਛਲੇ ਨੌਂ ਮਹੀਨਿਆਂ ਦੇ ਵਿੱਚ ਪਿਛਲੇ ਨੌਂ ਮਹੀਨਿਆਂ ਦੌਰਾਨ ਪੰਜਾਬ ਵਿੱਚ ਕੁੱਲ ਇੱਕ ਸੌ ਸਤਵੰਜਾ ਅਧਿਕਾਰੀ ਪੰਜਾਬੀਓ, ਇੱਕ ਸੌ ਸਤਵੰਜਾ ਅਧਿਕਾਰੀ, ਜਿਨ੍ਹਾਂ ਦੇ ਵਿੱਚ ਆਈਏਐਸ, ਆਈਪੀਐਸ, ਪੀਸੀਐਸ ਅਤੇ ਫੌਜਦਾਰੀ ਫੌਜ ਦੇ ਅਧਿਕਾਰੀ ਵੀ ਸ਼ਾਮਲ ਹਨ, ਸਾਈਬਰ ਠੱਗਾਂ ਦੇ ਜਾਲ ਵਿੱਚ ਫਸ ਚੁੱਕੇ ਇਹਨਾਂ ਫਸ ਚੁੱਕੇ ਹਨ। ਇਹਨਾਂ ਠੱਗਾਂ ਦੇ ਮਾਮਲਿਆਂ ਵਿੱਚ ਲਗਭਗ ਇੱਕ ਸੌ ਸਤਾਰਾਂ ਕਰੋੜ ਰੁਪਏ ਦੀ ਰਕਮ ਗਵਾਈ ਹੈ। ਯਾਨੀ ਕਿ ਇੱਕ ਸੌ ਸਤਵੰਜਾ, ਜਿਹਦੇ ਵਿੱਚ ਆਈਏਐਸਆਈ, ਆਈਪੀਐਸ, ਪੀਸੀਐਸ, ਇਹ ਇੱਕ ਸੌ ਸਤਵੰਜਾ ਨੇ ਇੱਕ ਸੌ ਸਤਾਰਾਂ ਕਰੋੜ ਰੁਪਏ ਦੀ ਇਹਨਾਂ ਲੋਕਾਂ ਦੇ ਨਾਲ ਠੱਗੀ ਆਈ ਠੱਗੀ ਹੋਈ ਹੈ, ਜਿਹੜੇ ਪੰਜਾਬ ਦੇ ਸਰਵਉੱਚ ਅਧਿਕਾਰੀ ਨੇ, ਜਿਹੜੇ ਕਾਨੂੰਨ ਦੇ ਰਖਵਾਲੇ ਨੇ। ਖਾਸ ਤੌਰ ਤੇ ਇੱਕ ਸੌ ਅਠਾਈ ਅਧਿਕਾਰੀ ਅਜਿਹੇ ਹਨ ਜੋ ਪੈਸਾ ਦੁੱਗਣਾ ਕਰਨ ਦੇ ਲਾਲਚ ਵਿੱਚ ਲਾਲਚ ਵਿੱਚ ਆ ਕੇ ਠੱਗਾਂ ਦਾ ਸ਼ਿਕਾਰ ਬਣੇ। ਯਾਨੀ ਕਿ ਇੱਕ ਸੌ ਸਤਵੰਜਾ ਦੇ ਵਿੱਚੋਂ ਇੱਕ ਸੌ ਅਠਾਈ ਆਈਏਐਸ, ਆਈਪੀਐਸ, ਪੀਸੀਐਸ ਅਜਿਹੇ ਅਧਿਕਾਰੀ ਨੇ ਜਿਨ੍ਹਾਂ ਜਿਹੜੇ ਠੱਗੀ ਦਾ ਸ਼ਿਕਾਰ ਇਸ ਕਰਕੇ ਹੋਏ, ਸਾਈਬਰ ਠੱਗਾਂ ਨੇ ਉਹਨਾਂ ਨੂੰ ਲਾਲਚ ਦਿੱਤਾ ਕਿ ਤੁਹਾਡਾ ਪੈਸਾ ਕੁਝ ਦਿਨਾਂ ਵਿੱਚ, ਕੁਝ ਮਹੀਨਾ ਮਹੀਨਿਆਂ ਦੇ ਵਿੱਚ ਦੁੱਗਣਾ ਕਰ ਦਿੱਤਾ ਜਾਵੇਗਾ। ਠੱਗਾਂ ਨੇ ਆਪਣੀ ਚਲਾਕੀ ਵਿੱਚ ਕਈ ਤਰੀਕੇ ਅਪਣਾਏ। ਕਦੇ ਉਹਨਾਂ ਨੇ WhatsApp ਤੇ ਅਧਿਕਾਰੀਆਂ ਦੀਆਂ ਤਸਵੀਰਾਂ ਆਪਣੀ ਪ੍ਰੋਫਾਈਲ ਵਿੱਚ ਲਾ ਕੇ ਲੋਕਾਂ ਨੂੰ ਧੋਖਾ ਦਿੱਤਾ ਅਤੇ ਕਦੇ ਵੱਡੀ ਕਮਾਈ ਦੇ ਲਾਲਚ ਨਿਵੇਸ਼ ਕਰਕੇ ਲੱਖਾਂ ਕਰਵਾ ਕੇ ਲੋਕਾਂ ਦੀ ਮਿਹਨਤ ਦੀ ਕਮਾਈ ਹੜੱਪ ਲਈ। ਹੁਣ ਡਿਜੀਟਲ ਗ੍ਰਿਫਤਾਰੀ ਵਰਗੇ ਨਵੇਂ ਤਰੀਕੇ ਵੀ ਅਪਣਾਉਣ ਲੱਗੇ ਹਨ। ਇਸ ਵਿੱਚ ਇਹ ਲੋਕ ਆਪਣੇ ਆਪ ਨੂੰ ਕੇਂਦਰੀ ਏਜੰਸੀਆਂ ਜਾਂ ਪੁਲਿਸ ਦੇ ਵੱਡੇ ਅਧਿਕਾਰੀਆਂ ਵਜੋਂ ਪੇਸ਼ ਕਰਕੇ ਲੋਕਾਂ ਨੂੰ ਡਰਾਉਂਦੇ ਅਤੇ ਧਮਕਾਉਂਦੇ ਹਨ, ਤਾਂ ਜੋ ਉਹਨਾਂ ਤੋਂ ਪੈਸੇ ਹੜੱਪਣ। ਇਸ ਦੇ ਨਾਲ ਨਾਲ ਪਾਰਟ ਟਾਈਮ ਨੌਕਰੀਆਂ ਦੇ ਝਾਂਸੇ ਅਤੇ ਹੋਰ ਝੂਠੀਆਂ ਸਕੀਮਾਂ ਰਾਹੀਂ ਵੀ ਲੋਕਾਂ ਨੂੰ ਫਸਾ ਕੇ ਠੱਗੀ ਕੀਤੀ ਜਾ ਰਹੀ ਹੈ। ਕੇਂਦਰ ਦੇ ਗ੍ਰਹਿ ਮੰਤਰਾਲੇ ਨੇ ਇਹਨਾਂ ਘਟਨਾਵਾਂ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਪੰਜਾਬ ਨੂੰ ਸਾਈਬਰ ਅਪਰਾਧ ਲਈ ਹਾਈ ਰਿਸਕ ਜ਼ੋਨ ਘੋਸ਼ਿਤ ਕੀਤਾ ਹੈ ਅਤੇ ਰਾਜ ਸਰਕਾਰ ਨੂੰ ਸਤਰਕ ਰਹਿਣ ਲਈ ਅਲਰਟ ਭੇਜਿਆ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਤੋਂ ਜ਼ਰੂਰੀ ਹੈ ਕਿ ਲੋਕ ਕਿਸੇ ਵੀ ਡਿਜੀਟਲ ਲੈਣ ਜਾਂ ਨਿਵੇਸ਼ ਤੋਂ ਪਹਿਲਾਂ ਪੂਰੀ ਸਾਵਧਾਨੀ ਵਰਤਣ, ਅਣਜਾਣ ਕਾਲ ਜਾਂ ਮੈਸੇਜ ਤੇ ਭਰੋਸਾ ਨਾ ਕਰਨ। ਯਾਨੀ ਕਿ ਇੱਕ ਸੌ ਸਤਵੰਜਾ ਲੋਕਾਂ ਦੇ ਵਿੱਚੋਂ ਇੱਕ ਸੌ ਸਤਾਈ, ਇੱਕ ਸੌ ਸਤਾਰਾਂ, ਇੱਕ ਸੌ ਸਤਵੰਜਾ ਜਿਹੜੇ ਲੋਕ ਸੀ, ਜਿਨ੍ਹਾਂ ਦੇ ਵਿੱਚੋਂ ਏਐਸਆਈ, ਆਈਪੀਐਸ, ਪੀਸੀਐਸ ਸੀ, ਉਹਨਾਂ ਦੇ ਵਿੱਚੋਂ ਇੱਕ ਸੌ ਅਠਾਈ ਅਧਿਕਾਰੀ ਅਜਿਹੇ ਨੇ ਜਿਹੜੇ ਇਸ ਲਾਲਚ ਵਿੱਚ ਫਸੇ ਕਿ ਕੁਝ ਹੀ ਮਹੀਨਿਆਂ ਵਿੱਚ ਪੈਸਾ ਉਹਨਾਂ ਦਾ ਦੁੱਗਣਾ ਹੋ ਜਾਵੇਗਾ ਤੇ ਇੱਕ ਸੌ ਸਤਾਰਾਂ ਕਰੋੜ ਰੁਪਏ ਦੇ ਜਿਹੜੀ ਠੱਗੀ ਸਾਈਬਰ ਠੱਗਾਂ ਵੱਲੋਂ ਮਾਰੀ ਗਈ। ਜੇਕਰ ਉਹ ਵੱਡੇ ਵੱਡੇ ਅਧਿਕਾਰੀਆਂ ਨੂੰ ਠੱਗ ਸਕਦੇ ਨੇ, ਫਿਰ ਤੁਸੀਂ ਤੇ ਮੈਂ ਕਿਹੜੇ ਬਾਗ ਦੀ ਮੂਲੀ ਹਾਂ? ਇਸ ਕਰਕੇ ਗ੍ਰਹਿ ਮੰਤਰਾਲੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਇਹ ਨਿਰਦੇਸ਼ ਦਿੱਤਾ ਗਿਆ ਹੈ ਕਿ ਤੁਸੀਂ ਸਤਰਕ ਰਹੋ, ਕਿਸੇ ਦੇ ਜਾਲ ਵਿੱਚ ਨਾ ਫਸੋ। ਪੈਸਾ ਦੁੱਗਣਾ ਇਵੇਂ ਨਹੀਂ ਹੁੰਦਾ। ਜੇਕਰ ਤੁਸੀਂ ਇਹ ਕਰਦੇ ਹੋ, ਉਹ ਤੁਹਾਡਾ ਆਪਣਾ ਰਿਸਕ ਹੋਵੇਗਾ।